ਜੀ ਨਾਮ ਮੇਰਾ ਗਣਨਾਮ ਕਮਲਜੀਤ ਸਿੰਘ ਹੈ ਠੀਕ ਆ ਮੈਂ ਨਗਰ ਕੁਸ਼ਲ ਦੇ ਵਿੱਚ ਡਰਾਈਵਰ ਰਹਿੰਦਾ ਹਾਂ ਅੱਜ ਕੀ ਮਾਮਲਾ ਹੋਇਆ ਤੁਹਾਨੂੰ ਅੱਜ ਮਾਮਲਾ ਇਹ ਹੋਇਆ ਕਿ ਮੈਂ ਮਾਰਕੀਟ ਦੇ ਵਿੱਚ ਇੱਥੇ ਮਛਵਾੜਾ ਰੋਡ ਤੇ ਗੱਡੀ ਖੜਾਈ ਆ ਮੋਰੀ ਦੁਕਾਨਾਂ ਦੇ ਤੇ ਉਹ ਦੁਕਾਨਾਂ ਮਾਰਕੀਟ ਵਾਲੇ ਜਿੰਨੇ ਵੀ ਆ ਤਿੰਨ ਚਾਰ ਮੁੰਡੇ ਉਹ ਕਹਿੰਦੇ ਸਾਡੀ ਗੱਡੀ ਮੋਰੀ ਨਹੀਂ ਲਾਉਣੀ ਹੈਗੀ ਦੁਕਾਨਾਂ ਦੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਵੀ ਅਸੀਂ 10 ਮਿੰਟ ਤੱਕ ਅਸੀਂ ਚੱਲ ਜਾਣਾ ਆ ਤੇ ਕੂੜਾ ਪਾ ਕੇ ਉਹ ਗਾਲੀ ਗਲੋਚ ਕਰਨ ਲੱਗੇ ਵੀ ਤੁਸੀਂ ਇੱਥੇ ਤੁਹਾਡੀ ਬਾਪ ਦੀ ਜਗਾ ਨਹੀਂ ਐ ਹੋਏ ਉਹ ਆ ਇਹਨਾਂ ਨੇ ਬਹੁਤ ਕੁਝ ਬੋਲੇ ਸਾਡੇ ਪ੍ਰਧਾਨ ਜੀ ਨੂੰ ਵੀ ਬਹੁਤ ਬੋਲੇ ਉਹ ਤੇ ਇਸੇ ਕਰਕੇ ਫਿਰ ਇਹ ਝਗੜਾ ਹੋਣ ਦੇ ਬਾਬ ਜਦੋਂ ਅੱਜ 6:00 ਵਜੇ ਆਈ ਮੇਰੀ ਕਿਹੜੀ ਚੀਜ਼ ਨਾਲ ਸਤੰਬਰ ਇਹ ਤਿੰਨ ਮੁੰਡੇ ਜਿਗੇ ਹੀ ਉਹ ਉਹ ਇੱਕ ਦਸਤਾ ਜਿਹਾ ਲੈ ਕੇ ਆਏ ਸੀਗੇ ਤੇ ਡੰਡਾ ਸੀਗਾ ਜੀ ਉਹਦੇ ਹੱਥ 'ਚ ਬੈਸਬਾਲ ਵਰਗਾ ਜੀ ਕਿੰਨੇ ਕ ਵਜੇ ਦੀ ਘਟਨਾ ਹੈ ਇਹ 6:11 ਵਜੇ ਦੀ ਗੱਲ ਆ ਜੀ ਸਵੇਰ ਦੀ ਕਿੰਨੇ ਕ ਜਣੇ ਸੀਗੇ ਉਹ ਉਹ ਤਿੰਨ ਚਾਰ ਜਾਣੇ ਸੀਗੇ ਜੀ ਕੀ ਕੰਮ ਕਰਦੇ ਹੋ ਉਹ ਤੇ ਮਾਰਕੀਟ ਆ ਜੀ ਉਹ ਦੁਕਾਨਾਂ ਆਈ ਉਹਨਾਂ ਦੀ ਵੱਡੇ ਸੱਟ ਕਿੱਥੇ ਕਿੱਥੇ ਵੱਜੀ ਆ ਹੱਤੇ ਵਜੀ ਆ ਜੀ ਤੇ ਟੂਹੀ ਤੇ ਲੱਤਾਂ ਵੱਜੀਆਂ ਆ ਜੀ ਮੇਰੇ ਇੱਥੇ ਮੱਖੀ ਜੇ ਵੱਜੀਆਂ ਆ ਜੀ ਮਾਰਿਆ ਕੀ ਸੀ 10:30 ਵਜੇ ਜੀ ਡੰਡੇ ਵੱਜੇ ਟੂਹੀ ਤੇ ਲੱਛਾਂ ਗਈਆਂ ਇਹ ਨਿਰਨਾ ਸੁਰੇਂਦਰ ਕੁਮਾਰ ਆ ਜੀ ਮੈਂ ਸਫਾਈ ਸੇਵਕ ਯੂਨੀਅਨ ਪੰਜਾਬ ਸ਼ਾਖਾ ਸਮਰਾਲਾ ਤੋਂ ਯੂਨੀਅਨ ਪ੍ਰਧਾਨ ਆ ਗੱਲ ਗੱਲਬਾਤ ਕੀਤੀ ਗਈ ਹੈ ਗੱਲਬਾਤ ਹੀ ਹੋਈ ਹੈ ਸਾਡੇ ਦੋ ਮੁਲਾਜ਼ਮ ਉਸ ਮਾਰਕੀਟ ਚ ਰੋਜ਼ ਹੀ ਕੂੜਾ ਚੱਕਣ ਜਾਂਦੇ ਨੇ ਤੇ ਉਹਨਾਂ ਦੀ ਤਾਂ ਰੋਜ਼ ਦੀ ਡਿਊਟੀ ਆ ਉੱਥੇ ਹੀ ਗੱਡੀ ਖੜੂਗੀ ਕੂੜਾ ਪਾਉਣਗੇ ਉਹ ਗੱਡੀ ਖੜਾਉਣ ਤੇ ਇਹਨਾਂ ਦੀ ਕਿਤੇ ਬਹਿਸ ਹੋ ਗਈ ਉਹ ਮੁੰਡੇ ਅੰਦਰੋਂ ਡੰਡੇ ਡੁੰਡੇ ਚੱਕ ਲੈ ਇਹਨਾਂ ਦੇ ਡੰਡੇ ਮਾਰੇ ਰਲ ਕੇ ਉਹਨਾਂ ਨੇ ਦੋ ਚਾਰ ਦੋ ਜਣੇ ਕੁੱਤੇ ਉਸ ਤੋਂ ਪ੍ਰੰਤ ਸਾਨੂੰ ਕਾਲ ਆ ਗਈ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ ਅਸੀਂ ਵੀ ਚਲੇ ਗਏ ਵੀ ਚਲੋ ਸਮਝਾਈਏ ਕੀ ਗੱਲ ਹੈ ਜਦ ਅਸੀਂ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੇ ਹੱਥ ਪਾ ਲਿਆ ਉਹਦਾ ਮੁੰਡੇ ਦਾ ਨਾ ਉਹ ਰਾਜਾ ਉਹਦਾ ਨਾਮ ਉਹ ਦੇ ਦਰਸ਼ਨ ਸਿੰਘ ਆ ਮਾਰਕੀਟ ਦਾ ਮਾਲਕ ਆ ਉਹ ਜਦ ਕਿ ਲੜਾਈ ਉੱਥੇ ਦੁਕਾਨਦਾਰ ਨਾਲ ਹੋਈ ਸੀਗੀ ਪਹਿਲਾਂ ਇਹਨਾਂ ਦੀ ਉਸ ਤੋਂ ਬਾਅਦ ਉਹ ਮਾਰਕੀਟ ਦਾ ਮਾਲਕ ਹਥੋਪਾਈ ਹੋ ਗਿਆ ਲਕੀਰ ਖਿੱਚ ਲਈ ਉਹਨੇ ਕਹਿੰਦਾ ਜੇ ਕਿਸੇ ਚ ਦਮ ਹੈਗਾ ਤਾਂ ਇੱਧਰ ਆਜੋ ਕਰ ਲਓ ਜਿਹੜਾ ਕੋਈ ਕੰਮ ਹੁੰਦਾ ਵਾ ਉਸ ਤੋਂ ਬਾਅਦ ਅਸੀਂ ਤਾਂ ਕੀ ਕਰਨਾ ਸੀਗਾ ਅਸੀਂ ਤਾਂ ਫਿਰ ਸਿੱਧੇ ਥਾਣੇ ਆ ਗਏ ਹੁਣ ਔਨ ਡਿਊਟੀ ਉਹਨਾਂ ਨੇ ਮੁਲਾਜ਼ਮਾਂ ਤੇ ਹੱਥ ਚੱਕਿਆ ਡੰਡੇ ਵੀ ਮਾਰੇ ਨੇ ਤੇ ਉਸ ਦੇ ਆਧਾਰ ਤੇ ਜਿਹੜੀ ਵੀ ਆਈਪੀਸੀ ਦੀ ਧਾਰਾ ਜਿਹੜੀ ਲੱਗਦੀ ਆ ਆਪਾਂ ਉਹਰ ਜਸਿਕਾਉਣੀਆਂ ਉਹ ਤੇ ਕਿਸ ਪਾਣਾ ਵਾ ਜਿਵੇਂ ਕਿ ਸਫਾਈ ਕਰਮਚਾਰੀ ਸ਼ਹਿਰ ਨੂੰ ਸਾਫ਼ ਰੱਖਣ ਦਾ ਕੰਮ ਕਰਦੇ ਹਾਂ ਦੇਖੋ ਇਹ ਗੁੰਡਾ ਕਰ ਵੀ ਹੋਣ ਲੱਗ ਪਏ ਇਹੀ ਤਾਂ ਗੱਲ ਹੈ ਸੋਚਣ ਦੀ ਵੀ ਅਸੀਂ ਤਾਂ ਸਾਡੇ ਤਾਂ ਮੁਲਾਜ਼ਮ ਦਿਨ ਪਰ ਰਾਤ ਗੰਦ ਚ ਬੜੇ ਰਹਿੰਦੇ ਨੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਇਹਨਾਂ ਲੋਕਾਂ ਨੂੰ ਮਹਾਮਾਰੀਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ ਇਹ ਲੋਕ ਜਮੇ ਵੀ ਨਹੀਂ ਸਮਝਦੇ ਹੈਗੇ ਇਸ ਗੱਲ ਨੂੰ ਬਈ ਇਹ ਜਿਹੜਾ ਕੰਮ ਕਰਦੇ ਨੇ ਕੋਈ ਵੀ ਨਹੀਂ ਕਰ ਸਕਦਾ ਗੰਦਦਾ ਕੰਮ ਕਰਨ ਆਂਦੇ ਨੇ ਚਲ ਅਸੀਂ ਇਹਨਾਂ ਨਾਲ ਸਹਿਮਤੀ ਰੱਖੀਏ ਸਾਰੀਆਂ ਗੱਲਾਂ ਦੀ ਏ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਪਤਾ ਨਹੀਂ ਸਾਹ ਲੱਗੇ ਇੱਕ ਉਥੇ ਲੇਡੀਜ਼ ਵੀ ਪਛਾਣ ਕੇ ਹੀ ਬੋਲੀ ਸੀਗੀ ਲੜਾਈ ਦੇ ਵਿੱਚ ਕਿ ਚਲਦੇ ਆਂ ਬਹਿਸਵਾਜੀ ਤੇ ਉਹਨੇ ਆਣ ਕੇ ਇਹ ਕਿਹਾ ਵੀ ਤੁਹਾਡਾ ਕੰਮ ਗੰਦ ਚੱਕਣ ਦਾ ਤੇ ਸਾਡਾ ਕੰਮ ਗੰਦ ਪਾਉਣ ਦਾ ਦੱਸੋ ਹੁਣ ਉਹਨੂੰ ਕੌਣ ਸਮਝਾਵੇ ਅਸੀਂ ਤਾਂ ਕੀ ਮੰਗ ਕਰਦੇ ਅਸੀਂ ਤਾਂ ਮੰਗ ਇਹ ਕਰਨੀਆਂ ਇੱਕ ਆਈਪੀਸੀ ਦੀ ਧਾਰਾ 332 ਲੱਗਣੀ ਆ ਉਹਦੇ ਬੰਦੇ ਤੇ ਮਲਾਜ਼ਮਾਂ ਤੇ ਔਨ ਡਿਊਟੀ ਹੱਥ ਚੱਕਣ ਮਲਾਜ਼ਮਾਂ ਤੇ ਡੰਡਾ ਫੇਰਣ ਦੀ ਜਿਹੜੀ ਲੱਗਦੀ ਆ ਆਪੀਸੀ ਦੀ ਤਾਰਾ 332 ਲੱਗਣੀ ਆ ਜਿਹੜੀ 3 ਤੋਂ 10 ਸਾਲ ਦੀ ਸਜ਼ਾ ਹੋਣੀ ਆ ਅਸੀਂ ਉਹ ਲਾਗੂ ਕਰਾਉਣੀ ਆ ਅਸੀਂ ਫਾਈਲ ਕਰਾਉਣਾ ਕੇਸ ਕਿਸੇ ਤਰ੍ਹਾਂ ਦਾ ਕੋਈ ਜੀ ਫੈਸਲਾ ਜਾਂ ਕੋਈ ਸਮਝੌਤਾ ਨਹੀਂ ਹੋਊਗਾ ਮੇਰਾ ਨਾਮ ਹੀ ਰਾਜਪਾਲ ਸਿੰਘ ਰਾਏ ਹੈ ਕੋਈ ਲੜਾਈ ਝਗੜਾ ਹੋਇਆ ਕੋਈ ਰੇਟ ਕੋਈ ਯਾਮ ਦਾ ਧਾਰਨਿਕ ਤੁਮ ਮਨ ਕਿਤੇ ਜੇਕਰ ਮੇਜਰ ਨਿਰਵਲ ਕੋ ਤੁਮਾਰਤਾ ਕੀ ਕਰਨੀ ਹੈ ਕਿਉਂਕਿ ਇਹ ਤਾਂ ਮੈਂ ਜਿੱਥੇ ਲੜਾਈ ਹੋਈ ਹੈ ਪਹਿਲਾਂ ਲੜਾਈ ਹੋਈ ਹੋਰ ਕਿਸੇ ਦੀ ਹੈ ਅਸਲ ਜਿਆ ਹਾਂ ਸੀ ਓਨਰ ਆ ਉਹ ਮਾਰਕੀਟ ਦੇ ਜਿੱਥੇ ਉਹ ਮੁੰਡੇ ਦੀ ਦੁਕਾਨ ਹੈ ਇਹ ਮੁੰਡਾ ਸੀ ਮਿਊਨਿਸਪਲ ਵਾਲੇ ਕਿਤੇ ਖੈਬਰ ਪੇ ਇਹ ਗੱਲ ਕਰਨ ਲੱਗੇ ਜੀ ਇੱਥੇ ਕੂੜਾ ਸਿੱਟਦੇ ਆ ਮੈਂ ਕਿਹਾ ਵੀਰੇ ਮੇਰੀ ਪਰਸਨਲ ਜਗਾ ਵਾ ਉਹਦੇ ਮੇਰਾ ਘਰ ਵੀ ਆ ਉੱਪਰ ਸਾਰਾ ਕੁਝ ਆ ਬੱਚੇ ਵੀ ਆ ਵੀ ਉਹ ਰਿਆਚੀ ਨਾ ਕਰਿਓ ਅੱਲ ਤਾਂ ਇੰਨੀ ਗੱਲੇ ਹੋ ਰਹੀ ਸੀ ਇਹਨਾਂ ਦਾ ਕੋਈ ਸੁਪਰਵਾਈਜ਼ਰ ਹੈ ਮੈਨੂੰ ਨਾਮ ਨਹੀਂ ਪਤਾ ਕੀ ਹੈ ਕਿਉਂਕਿ ਉਹ ਇਹ ਕਹਿ ਰਹੇ ਮੈਂ ਸੁਪਰਵਾਈਜ਼ਰ ਆ ਉਹਨੇ ਇਹਨਾਂ ਨੂੰ ਇਕੱਠਾ ਕਰਕੇ ਤੇ ਲੱਗ ਗਏ ਮੁੰਡੇ ਲੜਨ ਉਹ ਮੁੰਡੇ ਉਹਨੂੰ ਕੁੱਟਣ ਲੱਗਿਆ ਸੀ ਅਸੀਂ ਸਾਰੇ ਮਾਰਕੀਟ ਵਾਲੇ ਮੈਨਾਂ ਹੋਰ ਵੀ ਸੀ ਮਾਰਕੀਟ ਵਾਲੇ ਇਹ ਨਹੀਂ ਕਿ ਮੈਂ ਇਕੱਲਾ ਹੀ ਸੀ ਅਸੀਂ ਉਹਨੂੰ ਬਚਾਉਣ ਲੱਗੇ ਸੀ ਜਦੋਂ ਦੇਖੇਗੇ ਇਹਨਾਂ ਕਾਟਾ ਅਸੀਂ ਉਹਨੂੰ ਪਿੱਛੇ ਦਾ ਖੇਤ 'ਚ ਲੈ ਗਏ ਮੈਂ ਜਾਣ ਕੇ ਉਹਨੂੰ ਦੁਕਾਨ ਦੇ ਅੰਦਰ ਵਾਰਤਾ ਸੀ ਮੈਂ ਉੱਪਰ ਪਹੁੰਚਿਆ ਮੇਰਾ ਘਰ ਵੀ ਉੱਪਰ ਹੈ ਮਾਰਕੀਟ ਦੇ ਉੱਪਰ ਹੀ ਬਣਾਇਆ ਹੈ ਆਪਣਾ ਘਰ ਉਹਦੇ 101 ਨੰਬਰ ਤੇ ਕਹਿੰਵਾਲ ਕੀ ਜੀ ਕਿਵਰੇ ਆਇਆ ਕਰਕੇ ਆਏ ਹੋਣਗੇ ਆ ਕਿ ਤੁਸੀਂ ਪਹੁੰਚੋ ਫਿਰ ਚਲੋ ਕੋਸੇ ਥੋੜੇ ਟਾਈਮ ਬਾਅਦ ਪਹੁੰਚ ਗਈ ਜਾਂ ਤਾਂ ਇਹਨਾਂ ਨੇ ਕੋਈ ਪਤਾ ਨਹੀਂ ਕੀ ਕਹਿੰਦੇ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ ਮੈਨੂੰ ਹੁਣੇ ਪਤਾ ਲੱਗਿਆ ਜੱਸ ਕਮੇਟੀ ਦਾ ਕਰਮਚਾਰੀ ਨਗਰ ਕੌਂਸਲ ਦਾ ਹਾਂਜੀ ਉਹਦੇ ਵੱਲੋਂ ਜਾਂਚ ਲਾਏ ਜਾ ਰਹੇ ਨੇ ਕਿ ਕਿਉਂ ਉਹਨੂੰ ਕੁੱਟਮਾਰ ਕੀਤੀ ਗਈ ਉਹਦੇ ਕੋਈ ਤੇ ਵੀ ਕਾਫੀ ਨਿਸ਼ਾਨ ਨੇ ਤੇਰਾ ਪੰਜਾਹਾਂ ਨੇ ਫਿਰ ਸੱਟ ਲੱਗੀ ਹੋਈ ਹੈ ਉਹ ਕਿੱਦਾਂ ਕੀ ਉਹਨੂੰ ਪੁੱਛਿਆ ਕਿ ਉਹ ਮੈਨੂੰ ਜਾਣਦਾ ਹੈ ਮੇਰੀ ਉਹਦੇ ਨਾਲ ਲੜਾਈ ਸੀ ਕਿ ਜਿਹੜਾ ਮੈਂ ਉਹਦੇ ਮਾਰੂਗਾ ਜਿਹੜੀ ਲੜਾਈ ਸੀ ਉਹ ਕੁੱਟੂਗਾ ਕਿ ਕੋਈ ਜਿਹੜਾ ਬੰਦਾ ਛਡਾਣ ਲੱਗਿਆ ਜਾਂ ਉਥੇ ਜਸ ਜਿਹਦੀ ਮਲਕੀਅਤ ਵਾਲੀ ਖਾਂ ਵਾ ਜੋ ਕਹੂਗਾ ਕਿ ਯਾਰ ਐਸੇ ਗੱਦਨਾ ਬਹੁਤ ਹੀ ਸਾਈਡ ਤੇ ਹੋਇਓ ਕਿ ਜੋ ਕਰਨਾ ਆਪਦਾ ਜਿਹਨਾਂ ਨਾਲ ਹੋਈ ਆ ਨਾ ਕਰੇ ਕਿਨੋਂ ਇਹਦੇ ਵਿੱਚ ਮੈਂ ਇੰਨੀ ਗੱਲ ਕਹਿਣਾ ਉਹ ਕਿ ਮੇਰਾ ੱੱਕੇ ਨਾਲ ਨਾਮ ਲਿਆ ਜਾ ਰਿਹਾ ਵਾ ਇਹ ਨਹੀਂ ਪਤਾ ਕਿਉਂ ਫਿਰ ਯਾਰ ਆਪੋ ਨਾਲ ਪੜਾਈ ਵੀਰ ਸੱਚੀ ਗੱਲ ਦੱਸ ਦਿਆ ਮੈਂ ਤਾਂ ਉੱਪਰ ਚੜ ਗਿਆ ਆਪਾਂ ਇਹ ਜਿਹੜੀ ਕੁੱਟ ਮਾਰ ਵਾਲਾ ਮੈਨੂੰ ਤਾਂ ਪਤਾ ਨਹੀਂ ਜਿਹੜੀ ਪਹਿਲਾਂ ਲੜਾਈ ਹੋਈ ਹੋਵੇ ਇਹਨਾਂ ਦੀ ਉਹ ਬੰਦੇ ਨਾਲ ਆਪਣੇ ਵੱਲੋਂ ਕੋਈ ਕੁੱਟ ਮਾਰ ਨਹੀਂ ਕਿਸੇ ਨਾਲ ਕਿਉਂਕਿ ਮੈਂ ਕਿਨੂੰ ਜਿਹੜੇ ਜਾਣਦਾ ਹੀ ਨਹੀਂ ਹੈਗਾ ਮੈਂ ਨਾ ਘਰੇ ਵੀ ਨਹੀਂ ਰਹਿੰਦਾ ਹੈਗਾ ਮੇਰੀ ਮਿਸੇਜ ਆ ਉਹ ਸਾਰਾ ਕੁਝ ਅੱਥਾ ਦੇਖ ਲਈ ਆ ਮੈਂ ਖੇਤੀਬਾੜੀ ਦਾ ਸਿਧਾਨੀ ਬੰਦਾ ਹਾਂ ਆਪਾਂ ਤਾਂ ਸਵੇਰੇ ਚੱਲੇ ਜਾਂਦੇ ਆ ਸ਼ਾਮ ਨੂੰ ਆਣੇ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ